ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਿਲਕੁਲ ਅਲੱਗ ਜਿਹੀ ਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਤੇ ਨਵਾਂ Stuff ਜਿਹੜਾ ਲਾਂਚ ਹੋਇਆ ਉਹ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ। ਬਿਲਕੁਲ ਨਵੀਂ ਜਿਹੀ ਕਲੈਕਸ਼ਨ ਹੈ ਜਿਹੜੀ ਦਿਖਾਣੀ ਆ। Stuff ਬਹੁਤ ਜ਼ਿਆਦਾ ਨਿਊ ਜਿਹਾ ਹੈ। ਜਿਹੜਾ ਅੱਜ ਵਾਲਾ Stuff ਅਸੀਂ ਤੁਹਾਨੂੰ ਦਿਖਾਣਾ ਹੈ, ਇਹ ਔਰਗੈਂਜ਼ਾ ਤੇ ਸਿਲਕ ਨੂੰ ਇੱਕ ਮਿਕਸ ਜਿਹਾ Stuff ਦਿੱਤਾ ਹੋਇਆ ਜੀ। ਗਲਾਸ ਔਰਾ ਇਸ Stuff ਨੂੰ ਬੋਲਦੇ ਆ ਤੇ ਬਹੁਤ ਸੋਹਣਾ ਜਿਹਾ Stuff ਆ। ਤੁਸੀਂ ਇਹਨੂੰ ਫੰਕਸ਼ਨਲ ਵੀ ਪਾ ਸਕਦੇ ਹੋ ਤੇ ਨਾਰਮਲ ਵੀ ਸੂਟ ਪਾਏ ਹੋਏ ਇੱਕ ਰਾਇਲ ਜਿਹੀ ਲੁੱਕ ਦਿੰਦੇ ਨੇ। ਵਰਕ ਕਰਵਾ ਸਕਦੇ ਹੋ ਤੁਸੀਂ, ਵਿਦਆਊਟ ਵਰਕ ਸਟਿਚ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਹੋ ਜਾਂਦੀ ਆ। ਤੇ ਸਿਮਰਨ ਬ੍ਰਾਂਡ ਦੇ ਸੂਟ ਰਹਿਣਗੇ ਜੀ। ਨਵਾਂ Stuff ਹੈ ਬਿਲਕੁਲ ਜਿਹੜਾ ਅਸੀਂ ਤੁਹਾਨੂੰ ਅੱਜ ਦੇਣਾ ਹੈ। ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਜਿਹੜੀ ਅਸੀਂ ਤੁਹਾਨੂੰ ਅੱਜ ਦੇਣੀ ਆ ਜੀ। ਬਹੁਤ ਨਵਾਂ Stuff ਆ ਤੇ ਸ਼ਰਟ ਦਾ Stuff ਬਿਲਕੁਲ ਨਿਊ ਤੁਹਾਨੂੰ ਦੇ ਰਹੇ ਹਾਂ। ਤੇ ਇੱਦਾਂ ਰਹੇਗੀ ਜੀ ਇਹਨਾਂ ਦੀ ਪ੍ਰਿੰਟਿੰਗ, ਬਹੁਤ ਸੋਹਣੇ ਜਿਹੇ ਪ੍ਰਿੰਟ ਦੇ ਨਾਲ ਇੱਕ ਰਾਇਲ ਲੁੱਕ ਵਾਲੇ ਸੂਟ ਰਹਿਣਗੇ ਸਟਿਚਿੰਗ ਤੋਂ ਬਾਅਦ ਇਹ, ਠੀਕ ਹੈ। ਗਲਾਸੋਰਾ ਇਸ Stuff ਦਾ ਨਾਮ ਹੈ ਜੀ, ਸਿਮਰਨ ਬ੍ਰਾਂਡ ਦੇ ਨੇ। ਤੇ ਇਹਨੂੰ ਨਾ ਇੱਕ ਇਹ ਔਰਗੈਂਜ਼ਾ ਵੀ ਨਹੀਂ ਹੈਗਾ ਜੀ ਤੇ ਗਲਾਸ ਦਾ Stuff ਵੀ ਨਹੀਂ ਹੈਗਾ, ਇੱਕ ਮਿਕਸ Stuff ਆ ਜਾਂਦਾ ਦੋਨਾਂ ਦੇ ਵਿੱਚ, ਮਤਲਬ ਇੱਕ ਫੰਕਸ਼ਨਲ ਜਿਹਾ Stuff ਆ ਜਾਂਦਾ ਹੈ। ਤੇ ਜਿਹੜੀ ਸਲਵਾਰ ਰਹੇਗੀ ਉਹ ਪਿਓਰ ਮੁਡਾਲ ਤੇ ਰਹੂਗੀ ਜੀ। ਬਹੁਤ ਢਿਲਕਮੀ ਲੁੱਕ ਦੀ ਸਲਵਾਰ ਆ, ਜਿੱਦਾਂ ਇੱਕ ਕਰੇਪ ਲੁੱਕ ਦਿੰਦੀ ਹੁੰਦੀ ਹੈ, ਇਦਾਂ ਦਾ ਸੂਟ ਤੁਹਾਡਾ ਬਣੇਗਾ, ਠੀਕ ਹੈ। ਇਹ ਵਿਦਆਊਟ ਦੁਪੱਟਾ ਰਹਿਣਗੇ ਜੀ। ਰਹੇਗਾ ਜੀ ਸੂਟ ਦਾ ਅਠਾਰਾਂ ਸੌ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ, ਵਿਦਆਊਟ ਦੁਪੱਟਾ ਰਹੇਗਾ, ਪਿਓਰ ਦਾ ਸੂਟ ਰਹੇਗਾ ਜੀ, ਇੱਕ ਨਵੀਂ ਜਿਹੀ ਲੁੱਕ ਦੇ ਵਿੱਚ ਸੂਟ ਰਹੇਗਾ। ਸੇਮ ਹੀ ਡਿਜ਼ਾਈਨ ਦੇ ਵਿੱਚ ਤੁਹਾਨੂੰ ਮੈਂ ਸੈਕਿੰਡ ਕਲਰ ਦਿੰਨੀ ਆ। ਕਲਰ ਬਹੁਤ ਸੋਹਣੇ ਆ, ਸਾਰੀ ਆਪਸ਼ਨ ਕਲਰ ਆਪਸ਼ਨ ਬਹੁਤ ਪਿਆਰੀ ਜਿਹੀ ਆ। ਤੇ ਜਿਹੜੀ ਸਲਵਾਰ ਆ ਉਸ ਤੇ ਵੀ ਤੁਹਾਨੂੰ ਹਲਕੀ ਜਿਹੀ ਸੈਲਫ ਪ੍ਰਿੰਟ ਮਿਲ ਜੇਗੀ ਜੀ, ਠੀਕ ਆ। ਸੇਮ ਦੇ ਵਿੱਚ ਇਹ ਸੈਕਿੰਡ ਕਲਰ ਆ ਤੇ ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਜਿਹੜਾ ਕਲਰ ਤੁਹਾਨੂੰ ਪਸੰਦ ਆ ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਨੈਕਸਟ ਦਿੰਨੇ ਆ ਜੀ ਤੁਹਾਨੂੰ ਬਲੈਕ ਕਲਰ ਦੇ ਉੱਪਰ ਬਹੁਤ ਪਿਆਰਾ ਅੰਬੀ ਵਾਲਾ ਪ੍ਰਿੰਟ ਐਦਾਂ, ਠੀਕ ਹੈ। ਤੇ ਇਹ ਰਹੇਗੀ ਜੀ ਇਹਦੀ ਸਲਵਾਰ। ਦੇਖੋ ਸ਼ਾਈਨ ਕਿੰਨੀ ਸੋਹਣੀ ਆ Stuff ਦੇ ਵਿੱਚ, ਬਹੁਤ ਪਿਆਰਾ ਸੂਟ ਬਣੇਗਾ। ਗਰਮੀ ਸਰਦੀ ਦੋਨਾਂ ਮੌਸਮਾਂ ਦੇ ਵਿੱਚ ਪੈਣ ਵਾਲਾ Stuff ਹੈ ਤੇ ਕਿਉਂਕਿ ਲਾਈਨਿੰਗ ਲੱਗ ਕੇ ਬਣੇਗਾ ਜੀ ਸੂਟ ਇਹ, ਇਹਦੇ ਵਿੱਚ ਤੁਹਾਨੂੰ ਇਹ ਇੱਕੋ ਹੀ ਕਲਰ ਮਿਲੇਗਾ। ਜਿਹੜਾ ਨੈਕਸਟ ਕਲਰ ਦਿੰਨੇ ਆ ਤੇ ਡਿਜ਼ਾਈਨ ਬਹੁਤ ਸੋਹਣਾ ਇਹਦਾ ਵੀ। ਦੇਖੋ ਪਹਿਲਾਂ ਤਾਂ Stuff ਹੀ ਬਹੁਤ ਪਿਆਰਾ, ਬਿਲਕੁਲ ਨਿਊ ਜਿਹਾ Stuff ਹੈ ਜੀ। ਤੇ ਉੱਪਰੋਂ ਇਹ ਰਹੇਗਾ ਸੂਟ ਆਲ ਓਵਰ ਪੰਜ ਮੀਟਰ, ਇਹ ਆਲ ਓਵਰ ਪੰਜ ਮੀਟਰ ਸੂਟ ਆ, ਠੀਕ ਹੈ। ਤੇ ਪ੍ਰਾਈਸ ਰਹੇਗਾ ਜੀ ਅਠਾਰਾਂ ਸੌ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹ ਵੀ ਆਲ ਓਵਰ ਸੂਟ ਆ, ਤੁਸੀਂ ਔਰ ਸੇਮ ਹੀ Stuff ਦੇ ਵਿੱਚ।
ਜਿਹੜਾ ਆਲ ਓਵਰ ਸੂਟ ਹੈ ਜੀ, ਉਹ ਉੱਨੀ ਸੌ ਦਾ ਰਹੇਗਾ। ਤਿੰਨ ਸੂਟ ਨੇ ਸਿਰਫ ਆਪਣੇ ਕੋਲ ਤੇ ਬਾਕੀ ਜਿਹੜੇ ਮੈਚਿੰਗ ਵਿੱਚ ਸੂਟ ਨੇ ਉਹ ਅਠਾਰਾਂ ਸੌ ਦੇ ਰਹਿਣਗੇ। ਇਹ ਤਿੰਨੋਂ ਹੀ ਸੂਟ ਨੇ ਆਲ ਓਵਰ। ਇਹਨਾਂ ਦੇ ਵਿੱਚੋਂ ਤੁਸੀਂ ਕਲਰ ਦੇਖ ਸਕਦੇ ਹੋ, ਜਿਹੜਾ ਵੀ ਪਸੰਦ ਆ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਇਹ ਤਿੰਨ ਸੂਟ ਜਿਹੜੇ ਆਲ ਓਵਰ ਨੇ ਜੀ, ਇਹ ਹੈਗੇ ਨੇ ਉੱਨੀ ਸੌ ਪ੍ਰਾਈਸ ਦਾ। ਇਹ ਤਿੰਨ ਸੂਟ ਨੇ ਜਿਹੜੇ ਆਲ ਓਵਰ ਤੇ ਬਾਕੀ ਸਾਰੇ ਤੁਹਾਨੂੰ ਮੈਚਿੰਗ 'ਚ ਮਿਲਣਗੇ। ਮੈਚਿੰਗ ਹੈਗੇ ਨੇ ਜੀ ਅਠਾਰਾਂ ਸੌ ਦੇ, ਠੀਕ ਹੈ। ਤੇ ਆਲ ਓਵਰ ਤੁਹਾਨੂੰ ਮੈਂ ਹੋਰ ਵੀ ਦਿਖਾਨੀ ਆ, ਅਲੱਗ-ਅਲੱਗ ਲੁੱਕ ਦੇ ਰਹਿਣਗੇ। ਦੇਖੋ ਤੁਸੀਂ ਪਹਿਲਾਂ ਤਾਂ ਤੈਅ ਹੀ ਦੇਖੋ ਜੀ, ਇੱਕ ਮੁੱਠੀ 'ਚ ਪੰਜ ਮੀਟਰ ਕੱਪੜਾ ਆ ਜਾਂਦਾ ਹੈ, ਇੰਨਾ ਕੁ ਜ਼ਿਆਦਾ ਸੌਫਟ Stuff ਆ ਤੇ ਪਿਓਰ ਦਾ Stuff ਹੈ, ਲਾਈਨਿੰਗ ਲੱਗ ਕੇ ਸੂਟ ਬਣਨਗੇ। ਇਹ ਵੀ ਸੂਟ ਤੁਹਾਨੂੰ ਆਲ ਓਵਰ ਪੰਜ ਮੀਟਰ ਮਿਲੇਗਾ। ਇਹ ਵੀ ਸੂਟ ਪਏਗਾ ਜੀ ਤੁਹਾਨੂੰ ਅਠਾਰਾਂ ਸੌ ਦਾ, ਸੌਰੀ ਉੱਨੀ ਸੌ ਦਾ। ਅਠਾਰਾਂ ਸੌ ਦੇ ਮੈਚਿੰਗ ਸੂਟ ਨੇ, ਜਿਹੜੇ ਆਲ ਓਵਰ ਸੂਟ ਨੇ ਸਾਰੇ ਉਹ ਉੱਨੀ ਸੌ ਦੇ ਰਹਿਣਗੇ। ਇੱਕ ਸੂਟ ਇਹ ਹੈ ਜੀ, ਇਹ ਵੀ ਆਲ ਓਵਰ ਆ, ਇਹ ਵੀ ਸੂਟ ਪਏਗਾ ਤੁਹਾਨੂੰ ਉੱਨੀ ਸੌ ਦਾ। ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਇਹ ਪਿਓਰ ਦੀਆਂ ਕਲੈਕਸ਼ਨਾਂ ਨੇ ਸਾਰੀਆਂ, ਨਵਾਂ Stuff ਦੇ ਰਹੇ ਹਾਂ ਤੇ ਪ੍ਰਿੰਟਿੰਗ ਤਾਂ ਇੱਕ ਨੰਬਰ ਹੈ ਜੀ ਸਾਰੀ। ਪ੍ਰਿੰਟ ਕਿ ਨਹੀਂ ਦੇਖ ਦੇਖ ਕੇ ਰੂਹ ਖੁਸ਼ ਹੋਈ ਜਾ ਰਹੀ ਆ। ਅਗਰ ਤੁਸੀਂ ਇਹ ਸੂਟ ਲੈਂਦੇ ਹੋ ਤਾਂ ਤੁਸੀਂ ਇਹਦੇ ਨਾਲ ਇਹ ਰਸਟ ਜਿਹੇ ਸ਼ੇਡ ਦੇ ਵਿੱਚ ਦੁਪੱਟਾ ਡਾਈ ਕਰਵਾ ਸਕਦੇ ਹੋ, ਇਹ ਲਾਈਟ ਲੈਮਨ ਯੈਲੋ ਕਰਵਾ ਸਕਦੇ ਹੋ ਜਾਂ ਬੇਸ ਕਲਰ ਦਾ ਕਰਵਾ ਸਕਦੇ ਹੋ। ਅਗਰ ਤੁਸੀਂ ਡਿਫਰੈਂਟ ਦੁਪੱਟਾ ਲੈਂਦੇ ਹੋ, ਏਜ ਦੇ ਅਕੋਰਡਿੰਗ ਲੈਂਦੇ ਹੋ, ਤਾਂ ਸੂਟ ਦੀ ਲੁੱਕ ਹੋਰ ਵੀ ਉੱਭਰ ਕੇ ਆਏਗੀ। ਇਹ ਸੇਮ ਹੀ ਜਿਹੜਾ ਨੀਚੇ ਦਿਖਾਇਆ ਉਹਦੇ ਵਿੱਚ ਨੈਕਸਟ ਕਲਰ ਆ, ਇਹ ਵੀ ਆਲ ਓਵਰ ਆ। ਇਹ ਹੈਗੇ ਨੇ ਜੀ ਆਪਣੇ ਕੋਲ ਆਲ ਓਵਰ ਸੂਟ ਜਿਹੜੇ ਮੈਂ ਤੁਹਾਨੂੰ ਦਿਖਾਏ ਨੇ। ਤਿੰਨ ਸੂਟ ਮੈਂ ਸੇਮ ਦਿਖਾਏ ਨੇ ਪਹਿਲਾਂ ਤੇ ਬਾਕੀ ਇਹ ਸਾਰੇ ਅਲੱਗ-ਅਲੱਗ ਜਿਹੇ ਸੂਟ ਨੇ। ਇਹਨਾਂ ਦਾ ਸਾਰਿਆਂ ਦਾ ਪ੍ਰਾਈਸ ਹੈਗਾ ਉੱਨੀ ਸੌ ਜਿਹੜੇ ਆਲ ਓਵਰ ਸੂਟ ਨੇ। ਤੇ ਹੁਣ ਮੈਂ ਤੁਹਾਨੂੰ ਅਠਾਰਾਂ ਸੌ ਵਾਲੇ ਮੈਚਿੰਗ ਸੂਟ ਦਿਖਾਨੀ ਆ। ਇਹ ਸੂਟ ਹੈਗੇ ਨੇ ਜੀ ਅਠਾਰਾਂ ਸੌ ਦੇ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ ਤੇ ਬਿਲਕੁਲ ਮੁੱਠੀ ਚ ਆਉਣੇ ਵਾਲਾ Stuff ਹੈ, ਪਿਓਰ ਦਾ Stuff ਹੈ। ਦੇਖੋ ਜੀ ਸੂਟ, ਪ੍ਰਿੰਟ ਹੀ ਬਹੁਤ ਪਿਆਰੇ ਆ, ਪਿਓਰ ਦੇ ਪ੍ਰਿੰਟ ਨੇ। ਸਟਿਚਿੰਗ ਤੋਂ ਬਾਅਦ ਲੁੱਕ ਬਿਲਕੁਲ ਪਤਲੇ ਵਾਲੀ ਆਏਗੀ ਕਿਉਂਕਿ ਇਹਨਾਂ ਦੀ ਫਿਟਿੰਗ ਬਹੁਤ ਸੋਹਣੀ ਆਣੀ ਆ ਸੂਟ ਦੇ। ਤੁਸੀਂ ਜਿੰਨੇ ਮਰਜ਼ੀ ਘੇਰਾ ਸੂਟ ਦਾ ਪਾਉਂਦੇ ਹੋ, ਲੁੱਕ ਇਹਨਾਂ ਦੇ ਵਿੱਚ ਪਤਲੀ ਹੀ ਆਏਗੀ। ਬਹੁਤ ਸੋਹਣਾ ਜਿਹਾ ਸੂਟ ਹੈ, ਇਹ ਲਾਈਨ 'ਚ ਬਣਾ ਸਕਦੇ ਹੋ, ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋ ਡਿਜ਼ਾਈਨ ਤੁਸੀਂ, ਤੇ ਬਹੁਤ ਪਿਆਰੀ ਜਿਹੀ ਲੁੱਕ ਦੇ ਸੂਟ ਨੇ। ਪ੍ਰਿੰਟ ਦੇਖੋ ਸੂਟ ਦਾ, Stuff ਬਹੁਤ ਸੋਹਣਾ ਜੀ, ਬਹੁਤ ਪਿਆਰਾ Stuff ਹੈ, ਠੀਕ ਹੈ। ਤੇ ਇਹ ਸੇਮ ਦੇ ਵਿੱਚ ਹੀ ਕਲਰ ਆ, ਜਿਹੜਾ ਨੀਚੇ ਦਿਖਾਇਆ ਉਹਦੇ ਵਿੱਚ ਕਲਰ ਆ। ਪਿਓਰ ਮੁਡਾਲ ਦੀਆਂ ਸਲਵਾਰਾਂ, ਸਲਵਾਰ ਵੀ ਮੁੱਠੀ ਚ ਆਣੇ ਵਾਲੀ ਆ, ਸ਼ਰਟ ਵੀ ਤੇ ਸਲਵਾਰ ਵੀ, ਇੰਨਾ ਕੁ ਪਿਓਰ ਦਾ Stuff ਆ। ਇਹਦੇ ਵਿੱਚ ਇੱਕ ਕਲਰ ਇਹ ਮਿਲ ਜੇਗਾ ਜੀ, ਦੁਪੱਟਾ ਜਿਹੜਾ ਤੁਸੀਂ ਕਹੋਗੇ ਪਿਓਰ ਚਨੌਨ ਦੇ ਲਗਾਣੇ ਆ, ਪਿਓਰ ਚਨੌਨ ਦਾ ਦੁਪੱਟਾ ਲਗਾ ਦਾਂਗੇ, ਸ਼ਫੋਨ ਦੇ ਲਗਾਣੇ ਆ, ਜਿਹੜਾ ਵੀ ਦੁਪੱਟਾ ਤੁਸੀਂ ਕਹੋਗੇ ਉਹ ਡਾਈ ਕਰਵਾ ਦਾਂਗੇ ਨਾਲ। ਜੇ ਤੁਹਾਡੇ ਪਾਸ ਦੁਪੱਟੇ ਹੈਗੇ ਆ, ਤੁਸੀਂ ਵਿਦਆਊਟ ਦੁਪੱਟਾ ਲੈਣਾ ਤਾਂ ਤੁਸੀਂ ਉੱਦਾਂ ਵੀ ਲੈ ਸਕਦੇ ਹੋ। ਇਹ ਸਾਰੇ ਕਲਰ ਨੇ ਜੀ ਇਸ ਵਾਲੇ ਡਿਜ਼ਾਈਨ ਦੇ ਵਿੱਚ। ਇਹਨਾਂ ਸਾਰੇ ਸੂਟਾਂ ਦਾ ਅਠਾਰਾਂ ਸੌ ਪ੍ਰਾਈਸ ਆ, ਸ਼ਿਪਿੰਗ ਚਾਰਜਸ ਅਲੱਗ ਤੋਂ ਨੇ। ਪ੍ਰਿੰਟ ਦੇਖਿਓ ਜੀ ਨੈਕਸਟ। ਪਿਓਰ ਦੀਆਂ ਕਲੈਕਸ਼ਨਾਂ, ਬਹੁਤ ਸੋਹਣੇ ਜਿਹੇ Stuff ਦੇ ਉੱਪਰ ਤੁਹਾਨੂੰ ਸੂਟ ਦੇ ਰਹੇ ਹਾਂ ਅਸੀਂ। ਇਹ ਢਾਈ ਮੀਟਰ ਪਲੱਸ ਹੀ ਰਹੇਗਾ, ਘੱਟ ਨਹੀਂ ਰਹੇਗਾ, ਬਿਲਕੁਲ ਵੀ ਘੱਟ ਨਹੀਂ ਰਹਿੰਦਾ ਕੱਪੜਾ, ਠੀਕ ਹੈ। ਇਹ ਦੇਖੋ ਦੋਨੋਂ ਹੀ, ਸਲਵਾਰ ਦਾ ਵੀ ਤੇ ਸ਼ਰਟ ਦਾ ਵੀ ਢਾਈ ਢਾਈ ਮੀਟਰ ਦੇ ਬਹੁਤ ਸੋਹਣੇ ਜਿਹੇ ਸੂਟ ਨੇ। ਗਰਮੀ 'ਚ ਪਾਏ ਹੋਏ ਵੀ ਬਹੁਤ ਸੋਹਣੇ ਲੱਗਦੇ ਆ ਤੇ ਸਰਦੀ 'ਚ ਪਾਏ ਹੋਏ ਵੀ ਸੂਟ ਇੱਦਾਂ ਦੇ ਸੋਹਣੇ ਲੱਗਦੇ ਆ, ਜਿੱਦਾਂ ਹੁਣ ਧੁੱਪ ਵਾਲਾ ਮੌਸਮ ਆ। ਚਲੋ ਜਦੋਂ ਫੁੱਲ ਵਿੰਟਰ ਹੋ ਜਾਂਦੀ ਹੈ, ਉਸ ਟਾਈਮ ਥੋੜ੍ਹਾ ਜਿਹਾ ਮੰਨਿਆ ਕਿ ਆਪਾਂ ਨੂੰ ਸੂਟ ਇਹਨਾਂ ਦੇ ਉੱਪਰ ਨੂੰ ਤੁਸੀਂ ਜੈਕਟ ਕੋਟੀ ਵਗੈਰਾ ਕੈਰੀ ਕਰ ਸਕਦੇ ਹੋ, ਪਰ ਇੱਕ ਹੁੰਦਾ ਕਿ ਦੇਖਣ ਨੂੰ ਸੋਹਣਾ ਲੱਗੇ ਸੂਟ, ਤਾਂ ਵਿੰਟਰ ਦੇ ਵਿੱਚ ਵਿੰਟਰ ਕਲੈਕਸ਼ਨ ਜ਼ਿਆਦਾ ਵਧੀਆ ਲੱਗਦੀ ਆ। ਇਹ ਹੈਗੇ ਨੇ ਜੀ ਥੋੜ੍ਹੇ ਜਿਹੇ, ਚਾਹੇ ਤੁਸੀਂ ਸੂਟ ਦਾ ਪ੍ਰਿੰਟ ਦੇਖਿਓ, ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਪਿਆਰੀ, ਤੇ ਉੱਪਰੋਂ ਕਲਰ ਹੀ ਬਹੁਤ ਸੋਹਣਾ ਹੈ, ਠੀਕ ਹੈ ਜੀ। ਪਿਓਰ ਮੁਡਾਲ ਦੀਆਂ ਸਲਵਾਰਾਂ ਦੇ ਨਾਲ ਬਿਲਕੁਲ ਨਵਾਂ ਜਿਹਾ Stuff ਤੇ ਨਾਲ ਤੁਹਾਨੂੰ ਇਹ ਇਹਦੇ ਵਿੱਚ ਕਲਰ ਮਿਲਦਾ ਸੈਕਿੰਡ ਕਲਰ ਤਾਂ ਇੱਕ ਤੋਂ ਇੱਕ ਨੇ। ਮੈਨੂੰ ਖੁਦ ਨੂੰ ਬਹੁਤ ਪਸੰਦ ਆਇਆ ਇਹ ਵਾਲਾ Stuff ਆ ਤੇ ਇਹਦੇ ਵਿੱਚੋਂ ਇੱਕ ਸੂਟ ਆਪਣੇ ਲਈ ਵੀ ਤਿਆਰ ਆ, ਕਿਉਂਕਿ ਬਹੁਤ ਸੋਹਣਾ Stuff ਹੈ। ਤੁਸੀਂ ਇਹਨਾਂ ਨੂੰ ਏ ਲਾਈਨ 'ਚ ਬਣਾ ਸਕਦੇ ਹੋ, ਕਲੀ ਦੇ ਨਾਲ ਬਣਾ ਸਕਦੇ ਹੋ, ਕਲੀਆਂ ਪਾ ਕੇ ਸ਼ਰਟ ਬਣਾ ਸਕਦੇ ਹੋ, ਉਹ ਤੁਹਾਡੀ ਚੁਆਇਸ ਆ ਤੁਹਾਨੂੰ ਸੂਟ ਕਿੱਦਾਂ ਵਧੀਆ ਲੱਗਦਾ ਹੈ। ਤੇ ਇੱਕ ਇਹ ਨਵਾਂ ਜਿਹਾ Stuff ਦਿੰਦੇ ਆ ਜੀ ਹੋਰ, ਬਿਲਕੁਲ ਨਿਊ ਕਲੈਕਸ਼ਨ 'ਚ ਆਇਆ ਇਹ ਵਾਲਾ Stuff ਵੀ। ਜਿਹੜਾ ਇਹ Stuff ਆ, ਇਹਨੂੰ ਤੁਸੀਂ ਇਹ ਦੇਖੋ,
Plus nine one eight three thousand six oh seven two five.
ਇਹਨੂੰ ਤੁਸੀਂ ਬਰਬਰੀ ਨਹੀਂ ਕਹਿ ਸਕਦੇ ਜੀ Stuff ਨੂੰ, ਠੀਕ ਹੈ। ਇਹ ਮਤਲਬ ਲੁੱਕ ਹੈ ਜਿਹੜੀ ਉਹ ਇੱਕ ਇਹਦੀ ਬਰਬਰੀ ਦੀ ਤਰ੍ਹਾਂ ਆਏਗੀ ਤੇ ਜਿਹੜਾ ਜੂਟ ਦਾ Stuff ਹੁੰਦਾ ਜੂਟ ਦੀ ਤਰ੍ਹਾਂ ਆਏਗੀ, ਬਟ ਇਹ ਬਿਲਕੁਲ ਸੌਫਟ ਜਿਹਾ Stuff ਹੈ ਜੀ, ਬਰਬਰੀ ਨਹੀਂ ਹੈਗੀ, ਬਸ ਇੱਕ ਚੈੱਕ ਜਿਹਾ ਬਣਿਆ ਹੋਇਆ ਸ਼ਰਟ ਦੇ ਵਿੱਚ। ਬਿਲਕੁਲ ਨਿਊ ਕਲੈਕਸ਼ਨ ਆਈ ਆ, ਬਹੁਤ ਸੋਹਣਾ ਪ੍ਰਿੰਟ ਹੈ ਇਹ ਤੇ ਲਾਈਨਿੰਗ ਲੱਗ ਕੇ ਬਣੇਗਾ ਜੀ ਮੋਡਾਲ ਦੀ। ਇਹਦੇ ਨਾਲ ਤੁਹਾਨੂੰ ਪਿਓਰ ਦੀ ਸਲਵਾਰ ਮਿਲੇਗੀ, ਢਾਈ ਮੀਟਰ ਦੀ ਸਲਵਾਰ ਆ, ਢਾਈ ਮੀਟਰ ਦੀ ਹੈਗੀ ਆ ਸ਼ਰਟ। ਬਿਲਕੁਲ ਨਿਊ ਕਲੈਕਸ਼ਨ, ਬਹੁਤ ਸੋਹਣਾ ਸੂਟ ਆ ਸਤਾਰਾਂ ਸੌ ਪ੍ਰਾਈਸ ਦੇ ਵਿੱਚ। ਅੱਜ ਤਾਂ ਮੈਂ ਤੁਹਾਨੂੰ ਸਿਰਫ ਮਤਲਬ ਕਿ ਜਿਹੜਾ Stuff ਨਵਾਂ ਲਾਂਚ ਹੋਇਆ ਉਹ ਹੀ ਦਿਖਾਇਆ ਏ। ਇਹ ਨਵਾਂ ਜਿਹਾ Stuff ਆਇਆ, ਅੱਗੇ ਅੱਗੇ ਬਸ ਹੁਣ ਇਹੀ ਚੱਲਣੇ ਆ। ਆਪਾਂ ਤੁਹਾਨੂੰ ਸ਼ੁਰੂਆਤ ਕਰਤੀ ਆ ਬਿਲਕੁਲ ਨਿਊ ਜਿਹਾ Stuff ਦੇਣ ਦੀ। ਇੱਕ ਰਾਇਲ ਜਿਹੇ ਸੂਟ ਨੇ ਜੀ, ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਤਿੰਨੋਂ ਹੀ ਕਲਰ ਇੱਕ ਤੋਂ ਇੱਕ ਨੇ।
ਕਲਰ ਤਿੰਨੋਂ ਹੀ ਇੱਕ ਤੋਂ ਇੱਕ ਨੇ। ਦੇਖੋ ਜੀ ਸੂਟ, ਠੀਕ ਆ। ਪਰਪਲ ਸ਼ੇਡ ਬਹੁਤ ਸੋਹਣਾ ਹੈ, ਇਹਦੇ ਵਿੱਚ ਇਹ ਮਹਿੰਦੀ ਜਿਹਾ ਕਲਰ, ਇਹਦੇ ਵਿੱਚ ਮਹਿੰਦੀ ਸਲਵਾਰ ਆ, ਠੀਕ ਹੈ। ਇਹ ਦੇਖੋ ਜੀ ਸੂਟ, ਸਾਰੇ ਕਲਰ ਇੱਕ ਤੋਂ ਇੱਕ ਨੇ। ਤੇ ਇਹਨਾਂ ਦੇ ਨਾਲ ਅਗਰ ਤੁਸੀਂ ਸਾਤੋਂ ਦੁਪੱਟੇ ਲੈਣੇ ਆ ਤਾਂ ਅਸੀਂ ਤੁਹਾਨੂੰ ਦੁਪੱਟੇ ਡਾਈ ਕਰਵਾ ਕੇ ਦੇ ਦਾਂਗੇ ਨਾਲ। ਸਿੰਗਲ ਸ਼ੇਡ ਲੈਣਾ ਜਾਂ ਫਿਰ ਟਾਈ ਐਂਡ ਡਾਈ 'ਚ। ਵੈਸੇ ਜਿੰਨੇ ਪ੍ਰਿੰਟ ਸੂਟ ਹੁੰਦੇ ਆ, ਪ੍ਰਿੰਟ ਸ਼ਰਟਾਂ ਦੇ ਨਾਲ ਤਾਂ ਸਿੰਗਲ ਕਲਰ ਹੀ ਸੋਹਣਾ ਲੱਗਦਾ ਏ। ਬਾਕੀ ਹਰ ਇੱਕ ਦੀ ਆਪਣੀ ਚੁਆਇਸ ਹੁੰਦੀ ਹੈ, ਜਿੱਦਾਂ ਤੁਸੀਂ ਕਹੋਗੇ ਅਸੀਂ ਉੱਦਾਂ ਤੁਹਾਨੂੰ ਦੁਪੱਟਾ ਡਾਈ ਕਰਾ ਕੇ ਦੇ ਦਾਂਗੇ। ਵਿਦਆਊਟ ਦੁਪੱਟਾ ਲੈਣਾ ਤੁਸੀਂ, ਵਿਦਆਊਟ ਦੁਪੱਟਾ ਭੇਜ ਦਾਂਗੇ ਜੀ। ਤੇ ਕਮੈਂਟਾਂ ਦੀ ਜ਼ਰੂਰ ਵੇਟ ਰਹੇਗੀ, ਤੁਹਾਨੂੰ ਅੱਜ ਦੀ ਕਲੈਕਸ਼ਨ ਕਿੱਦਾਂ ਲੱਗੀ, ਪ੍ਰਿੰਟਿੰਗ ਕਿੱਦਾਂ ਲੱਗੀ, ਕਿਉਂਕਿ Stuff ਤਾਂ ਜਦੋਂ ਤੁਹਾਡੇ ਕੋਲ ਜਾਂਦਾ ਤੁਸੀਂ ਉਸ ਟਾਈਮ ਦੇਖ ਸਕਦੇ ਹੋ, ਇੱਕ ਫੀਲ ਜ਼ਰੂਰ ਕਰ ਸਕਦੇ ਹੋ Stuff ਨੂੰ। ਬਹੁਤ ਸੋਹਣਾ ਜਿਹਾ ਨਿਊ ਜਿਹਾ Stuff ਹੈ ਇਹ। ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੀ ਵੀਡੀਓ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.